ਚੱਲ ਚੰਗਾ ਭੈਣ ਜੀ, ਮੈਂ ਰੱਖਾਂ ਫੋਨ। ਚੰਗਾ ਕੀਤਾ ਤੁਸੀਂ ਦੱਸਤਾ ਕਿ ਬਾਹਰ ਹਨੇਰੀ ਆਉਣ ਦੀ, ਬਾਰਿਸ਼ ਆਉਣ ਵਾਲੀ ਹੈ। ਮੈਂ ਉਹਨੂੰ ਕਵਾਂ ਕੱਪੜੇ ਲਾਹ ਲਿਆਵੇ, ਉਹਨੂੰ ਤਾਂ ਕੁਝ ਪਤਾ ਨਹੀਂ ਲੱਗਦਾ। ਮੈਂ ਤਾਂ ਚੱਲ ਅੰਦਰ ਬੈਠੀ ਹੋਈ ਹਾਂ। ਚਲੋ ਠੀਕ ਹੈ, ਓਕੇ। ਅੰਜੂ, ਅੰਜੂ, ਕਿੱਥੇ ਆ? ਇੱਧਰ ਆ।
ਕਿੱਦਾਂ ਗਾਹ ਪਾਤਾ ਵਾ, ਹੱਥ ਇੰਨਾ ਨਹੀਂ ਕਰਦੀ ਕਿ ਮੈਂ ਥੋੜਾ ਹੱਥ ਪੱਲਾ ਮਾਰ ਲਵਾਂ। ਦੱਸ ਸੇਵਕ, ਇੰਨੀ ਜ਼ੋਰ ਦੀ ਭਾਂਡੇ ਸੁੱਟਣ ਲਿਆ ਮੈਂ।
ਉਹ ਕਿੰਨਾ ਗੰਦ ਪਾਇਆ ਰਸੋਈ 'ਚ, ਸਾਫ ਸਫਾਈ ਨਹੀਂ ਹੁੰਦੀ ਤੁਹਾਡੇ ਕੋਲੋਂ? ਵੈਸੇ ਇੱਕ ਗੱਲ ਹੈ, ਜਦੋਂ ਆਪਣਾ ਘਰ ਸੀ ਨਾ, ਉਦੋਂ ਐ ਸਾਫ ਸਫਾਈ ਹੁੰਦੀ ਸੀ।
ਆਪਣਾ ਘਰ ਦਾ ਮਤਲਬ ਕੀ ਹੁੰਦਾ? ਇਹ ਬਗਾਨਾ ਘਰ ਹੁਣ?
ਆਪਣਾ ਘਰ ਦਾ ਮਤਲਬ ਜਦੋਂ ਤੁਸੀਂ ਇਹ ਘਰ 'ਚ ਵਿਆਹ ਕੇ ਨਹੀਂ ਨਾ ਆਏ, ਜਦੋਂ ਮੇਰੀ ਮਾਂ ਸੀ, ਮੇਰਾ ਭਰਾ ਸੀ, ਉਦੋਂ ਐ ਮੇਰੀ ਮਾਤਾ ਇਹਨੂੰ ਸਾਫ ਰੱਖਦੀ ਹੁੰਦੀ। ਹੁਣ ਵੇਖ ਕਿੰਨਾ ਗੰਦ ਪਾਇਆ।
ਉਦੋਂ ਜੀ ਕਿੰਨੇ ਸੀ ਤੁਸੀਂ? ਤੁਸੀਂ ਦੋ ਜੀ ਜਾਂ ਮੰਮੀ ਘਰ, ਤੇ ਤੁਸੀਂ ਸਕੂਲਾਂ ਨੂੰ ਤੁਰ ਪੈਣਾ, ਪੜ੍ਹਾਈਆਂ ਨੂੰ ਤੁਰ ਪੈਣਾ, ਕੰਮਾਂ ਕਾਰਾਂ ਨੂੰ ਤੁਰ ਪੈਣਾ, ਘਰ ਗਾਹ ਕਿੰਨੇ ਪਾਣਾ? ਹੁਣ ਤੂੰ ਵੀ ਹੈ, ਤੇਰੀ ਵਹੁਟੀ ਹੈ, ਤੇਰਾ ਕਦੀ ਸਹੁਰੇ ਆ ਜਾਂਦੇ ਨੇ, ਕਦੀ ਮੇਰੇ ਪੇਕਿਓ ਆ ਜਾਂਦੇ, ਕਦੀ ਕੋਈ ਰਿਸ਼ਤੇਦਾਰ ਆ ਜਾਂਦਾ, ਆ ਗਾਹ ਪੈਣਾ ਹੀ ਹੈ।
ਤੇ ਸਾਫ ਸਫਾਈ ਨਹੀਂ ਹੁੰਦੀ ਤੁਹਾਡੇ ਕੋਲੋਂ? ਸਾਫ ਸਫਾਈ ਕਰ ਦੋ।
ਤੇ ਕਰਨ ਵਾਲੀ ਮੈਂ ਕੱਲੀ ਨਾ, ਆਪਣੀ ਵਹੁਟੀ ਨੂੰ ਵੀ ਡਾਇਆ ਕਰ ਮੇਰੇ ਨਾਲ।
ਤੇ ਕਰੋ ਫਿਰ, ਸਾਨ ਕਰਨਾ ਉਹਨੂੰ ਮੈਂ ਕਿਉਂ ਡਾਵਾਂ? ਤੁਸੀਂ ਕਰੋ ਸਾਫ ਸਫਾਈ, ਸਾਨ ਕਰਦੇ ਨੇ।
ਨਾ ਮੈਨੂੰ ਇੱਕ ਗੱਲ ਦੱਸੀ, ਤੈਨੂੰ ਬੋਲਣ ਦੀ ਜਾਚ ਨਹੀਂ ਆਪਣੀ ਭਰਜਾਈ ਨਾਲ?
ਕੀ ਬੋਲਣ ਦੀ ਜਾਂਚ ਨਹੀਂ ਹੈ?
ਹਾਂ।
ਚੰਗਾ ਹੀ ਬੋਲਣ ਡਿਆ ਮੈਂ ਤੁਹਾਨੂੰ, ਮਾੜਾ ਨਹੀਂ ਬੋਲਣ ਡਿਆ।
ਤੇਰੀ ਬੋਲੀ ਵੇ ਕਿੱਦਾਂ, ਵੱਡੀ ਭਾਬੀ ਆ ਤੇਰੀ।
ਕੋਈ ਨਹੀਂ, ਇਦਾਂ ਹੀ ਆ, ਮੈਂ ਵੱਡਾ ਤੁਹਾਡੇ ਤੋਂ।
ਕਿਹੜੇ ਪਾਸਿਓਂ? ਕੱਦ ਤੋਂ ਕਿ ਸਿਰਫ ਉਮਰ ਦੀ ਗੱਲ ਕਰਨ ਦੇ ਆ? ਦੋ ਸਾਲਾਂ ਦਾ ਫਰਕ ਹੈ ਤੇਰੀ ਮੇਰੀ ਉਮਰ ਦੇ ਵਿੱਚ ਬਸ।
ਤੇ ਫਿਰ ਕਿਹੜੀ ਗੱਲ ਹੈ, ਦੋਵਾਂ ਸਾਲਾਂ ਦਾ ਫਰਕ ਹੈ? ਮੈਂ ਨਾ ਬੋਲਣ ਦਾ ਹੱਕ ਬਣਦਾ, ਮੈਂ ਤਾਂ ਬੋਲਣ ਡਿਆ। ਸਾਫ ਸਫਾਈ ਕਰੋ, ਮੇਰਾ ਬਹੁਤਾ ਗੱਲਾਂ ਨਾ ਕਰੋ ਤੁਸੀਂ।
ਸੇਵਕ, ਉਮਰਾਂ ਨਾਲ ਰਿਸ਼ਤੇ ਵੱਡੇ ਹੋਣ ਲੱਗੇ ਨਾ ਤੇ ਫਿਰ ਪਤਾ ਨਹੀਂ ਕੀ ਬਣ ਜੇ। ਰਿਸ਼ਤੇ ਅਹੁਦਿਆਂ 'ਚ ਹੁੰਦੇ ਨੇ। ਵੱਡੀ ਭਰਜਾਈ ਤੇਰੀ ਮਾਵਾਂ ਵਰਗੀ ਆ, ਕੋਈ ਮੇਰੇ ਨਾਲ ਇੱਜ਼ਤ ਨਾਲ ਵੀ ਕਦੀ ਗੱਲ ਕਰਿਆ ਕਰ।
ਓਏ ਆ ਪ੍ਰਵਚਨ ਜੇ ਮੇਰੇ ਮੱਥੇ ਨਹੀਂ ਲੱਗਣ ਵਾਲੇ, ਸਫਾਈ ਕਰੋ।
ਇੱਕ ਤਾਂ ਆਪਣੀ ਪਸੰਦ ਦੀ ਲੈਣ ਦੀ ਹੈ, ਜਿਹਨੂੰ ਕੋਈ ਕੰਮ ਕਹਿ ਦਈਏ ਤਾਂ ਮੰਮੀ ਨੂੰ ਵੀ ਗੁੱਸਾ ਤੇ ਤੈਨੂੰ ਵੀ ਗੁੱਸਾ। ਮੈਂ ਘਰ 'ਚ ਤੁਹਾਡੀ ਕੰਮ ਵਾਲੀ ਬਣ ਕੇ ਨਹੀਂ ਆਈ ਹੋਈ।
ਨਵੀਂ ਨਵੀਂ ਆਈ ਉਹ ਲੱਗ ਜੂਗੀ ਕੰਮ ਤੇ, ਤੁਹਾਨੂੰ ਇਹੋ ਸਾੜਾ ਹੁੰਦਾ ਵੀ ਉਹ ਕੰਮ ਨਹੀਂ ਕਰਨੀ, ਮੈਂ ਕੰਮ ਕਰਨ ਡਈ ਆ। ਸਫਾਈ ਕਰੋ ਤੁਸੀਂ, ਗੱਲਾਂ ਨਾ ਕਰੋ।
ਕੋਈ ਤਮੀਜ਼ ਨਹੀਂ ਇਹਨੂੰ, ਕੋਈ ਲਿਹਾਜ਼ ਨਹੀਂ ਇਹਨੂੰ ਕਿ ਮੈਂ ਭਰਜਾਈ ਆ। ਕਦਰ ਹੀ ਨਹੀਂ ਕਰਦਾ। ਵਿਆਹ ਤੋਂ ਪਹਿਲਾਂ ਕਿੱਡਾ ਮਿੱਠਾ ਬਣਿਆ ਫਿਰਦਾ ਸੀ, ਭਾਬੀ ਭਾਬੀ, ਆਹੀ ਭਾਬੀ ਚਾਹੀਦੀ ਹੈ। ਠਾਕਾ ਕੀ ਲੱਗ ਗਿਆ ਸੀ, ਮਗਰ ਮਗਰ ਤੁਰੇ ਫਿਰਦੇ ਸੀ। ਤੇ ਹੁਣ ਹੁਣ ਜਰਾ ਹੀ ਨਹੀਂ ਕਦਰ ਨਹੀਂ, ਬੋਲਣ ਦਾ ਨਹੀਂ ਲਿਹਾਜ਼। ਆਪਣੀ ਵਹੁਟੀ ਦੇ ਪਿੱਛੇ ਇੰਝ ਫਿਰਦਾ ਰਹਿੰਦਾ ਜਿਵੇਂ ਪਤਾ ਨਹੀਂ ਕਿਹੜੀ ਹੂਰ ਪਰੀ ਚੁੱਕ ਲਿਆਇਆ ਵਾ। ਐਦਾਂ ਦੇ ਹੁੰਦੇ ਨੇ ਦਿਓਰ? ਦਿਓਰ ਤਾਂ ਕਹਿੰਦੇ ਭਰਜਾਈ ਦੇ ਇੰਝ ਨਾਲ ਸਾਥ ਦਿੰਦੇ ਨੇ ਕਿ ਜਿਵੇਂ ਪਤਾ ਨਹੀਂ ਕੀ ਹੈ, ਹੈਂ ਪੁੱਤਾਂ ਦੀ ਤਰ੍ਹਾਂ, ਭਰਾਵਾਂ ਦੀ ਤਰ੍ਹਾਂ, ਦੋਸਤਾਂ ਦੀ ਤਰ੍ਹਾਂ। ਪਤਾ ਵੈ ਕਿ ਭਰਾ ਸ਼ਹਿਰੋਂ ਬਾਹਰ ਦੋ ਦੋ ਚਾਰ ਦੋ ਦਿਨ ਰਹਿੰਦਾ ਵੈ ਤੇ ਭਾਬੀ ਨਾਲ ਮੈਂ ਇੱਜ਼ਤ ਨਾਲ ਚੱਲਾਂ। ਇਹਨੂੰ ਤਾਂ ਹੈ ਹੀ ਨਹੀਂ, ਇਹ ਤਾਂ ਦਿਓਰਾਂ ਵਾਲੀ ਕੋਈ ਗੱਲ ਹੀ ਨਹੀਂ ਹੈ। ਪਤਾ ਨਹੀਂ ਮੇਰੀ ਮਾਂ ਨੇ ਕੀ ਵੇਖਿਆ ਇਸ ਘਰ ਚ ਵਿਆਹ ਤਾ। ਨਾ ਮੰਮੀ ਨੂੰ ਮੋਹ ਮੇਰੇ ਤੇ ਆਂਦਾ, ਨਾ ਇਹਨੂੰ ਆਂਦਾ। ਇੱਕ ਤਾਂ ਮੇਰੀ ਜ਼ਿੰਦਗੀ 'ਚ ਵਿਤਕਰਾ ਹੀ ਰਹਿ ਗਿਆ ਵੈ।
ਕੰਮ ਕਰਨ ਜੋਗੀ ਰਹਿ ਗਈ ਬਸ ਮੈਂ, ਹੋਰ ਤਾਂ ਕੁਛ ਰਿਹਾ ਹੀ ਨਹੀਂ।
ਅੰਜੂ ਕਿੱਥੇ ਆ? ਮੈਂ ਤੈਨੂੰ ਕਿੰਨੀਆਂ ਆਵਾਜ਼ਾਂ ਮਾਰਨ ਦੀ, ਸੁਣਨ ਨਹੀਂ ਦੀ ਤੂੰ।
ਮੰਮੀ, ਕੰਮ ਹੀ ਲੱਗੀ ਸੀ। ਸੇਵਕ ਇੰਨੀ ਬਦਤਮੀਜ਼ੀ ਨਾਲ ਮੇਰੇ ਨਾਲ ਗੱਲ ਕਰਕੇ ਗਿਆ, ਉਹਨੂੰ ਥੋੜਾ ਸਮਝਾਓ, ਮੈਂ ਉਹਦੀ ਵੱਡੀ ਭਾਬੀ ਆ। ਉਹਨੂੰ ਮੇਰੇ ਨਾਲ ਬੋਲਣ ਦੀ ਬਿਲਕੁਲ ਤਮੀਜ਼ ਨਹੀਂ ਗੀ। ਆਪਣੀ ਵਹੁਟੀ ਸਾਹਮਣੇ ਵੀ ਏਦਾਂ ਬੋਲਦਾ, ਉਹ ਮੇਰੀ ਇੱਜ਼ਤ ਕੀ ਕਰੇਗੀ ਜੇ ਉਹ ਦਿਓਰ ਹੀ ਨਹੀਂ ਕਰੇਗਾ?
ਚੱਲ ਕੋਈ ਗੱਲ ਨਹੀਂ, ਨਿਆਣਾ ਵਾ। ਮੇਰੀ ਗੱਲ ਸੁਣ, ਬਾਹਰ ਨੇਰੀ ਇੰਨੀ ਆਉਂਦੀ, ਮੀਂਹ ਪੈਣ ਵਾਲਾ, ਤੇ ਕੱਪੜੇ ਲਾ ਲਿਆ ਕੋਠੇ ਤੋਂ?
ਲਾ ਕੇ ਤੇ ਮੈਂ ਇੱਥੇ ਸਾਈਡ ਤੇ ਪਰਛੱਤੀ ਥੱਲੇ ਕਰ ਆਈ ਆ।
ਖਲਾਰ ਤੇ ਨਹੀਂ ਜਿਹੜੇ ਕੋਈ ਗਿੱਲੇ ਜੇ ਨਾ ਸਮੈਲ ਪੈ ਜੇ।
ਕੋਈ ਨਹੀਂ ਗਿੱਲਾ, ਨਹੀਂ ਨਹੀਂ, ਸੁੱਕ ਗਏ, ਸਾਰੇ ਕੱਪੜੇ ਸੁੱਕ ਗਏ ਨੇ। ਸਪਿਨ ਕਰਕੇ ਤਾਂ ਪਾਏ ਸੀ ਤੇ ਧੁੱਪ ਥੋੜੀ ਬਹੁਤੀ ਹੈਗੀ ਸੀ, ਹੁਣ ਪ੍ਰੈਸ ਵਾਸਤੇ ਬੰਨ ਦਾਂਗੀ। ਪਰ ਮੰਮੀ, ਇੱਕ ਗੱਲ ਮੇਰੀ ਸੁਣੋ, ਉਹਨੂੰ ਹਰਪ੍ਰੀਤ ਨੂੰ ਕਹੋ ਕਿ ਥੋੜਾ ਬਹੁਤਾ ਤਾਂ ਕੰਮ ਵੇਖ ਲਿਆ ਕਰੇ, ਕੋਈ ਕੱਪੜੇ ਦਾ ਵੇਖ ਲਵੇ, ਚੱਲ ਕੋਈ ਭਾਂਡਾ ਧੋ ਲਿਆ ਨਾਲ ਲੱਗ ਕੇ। ਉਹ ਕਿਹੜੀ ਅੱਜ ਹੁਣ ਮਹੀਨਾ ਕਿਤੇ ਵਿਆਹ ਨੂੰ, ਦੋ ਮਹੀਨੇ ਦੇ ਵਿਆਹ ਨੂੰ, ਕਿ ਥੋੜਾ ਬਹੁਤਾ ਉਹਨੂੰ ਕਹੋ ਕਰ ਲਿਆ ਕਰੇ ਕੰਮ ਮੇਰੇ ਨਾਲ।
ਵੇਖ ਅੰਜੂ, ਮੈਨੂੰ ਪਤਾ ਤੂੰ ਕੱਲੀ ਲੱਗੀ ਰਹਿਨੀ ਨਾ, ਤੂੰ ਤਾਂ ਕਹਿੰਨੀ ਆ। ਕੋਈ ਗੱਲ ਨਹੀਂ, ਤੈਨੂੰ ਪਤਾ ਤਾਂ ਹੈਗਾ ਵਾ ਲਵ ਮੈਰਿਜ ਉਹਦੀ ਹੋਈ ਆ। ਆਖਣਾ ਤਾਂ ਉਹਨੂੰ ਉਹ ਪਿਆਰ ਕਰਦਾ ਵਾ, ਹਜੇ ਉਹ ਉਹਨੂੰ ਕੁਝ ਕਹਿਣ ਨਹੀਂ ਦਿੰਦਾ ਤੇ ਮੇਰੇ ਦੁਆਲੇ ਹੋ ਜਾਂਦਾ ਵਾ। ਤੂੰ ਉਹਦੀਆਂ ਗੱਲਾਂ ਦਾ ਵੀ ਨਾ ਗੁੱਸਾ ਕਰ ਕਰ, ਹੌਲੀ ਹੌਲੀ ਕੋਈ ਨਹੀਂ ਆਪਾਂ ਲਾਵਾਂਗੇ ਉਹਨੂੰ ਕੰਮ।
ਮੰਮੀ, ਤੁਸੀਂ ਮੋਢੋ ਘਰ ਦੇ ਸਿਆਣੇ ਹੋ, ਤੁਹਾਨੂੰ ਤਾਂ ਹੱਕ ਹੈਗਾ ਵੈ ਮੈਨੂੰ ਕਹਿਣ ਦਾ, ਬੱਚਿਆਂ ਨੂੰ ਕਹਿਣ ਦਾ, ਉਹਨੂੰ ਕਹਿਣ ਦਾ, ਹਰ ਇੱਕ ਨੂੰ ਕਹਿਣ ਦਾ। ਤੁਹਾਨੂੰ ਕਾਹਦਾ ਡਰ ਹੈਗਾ ਵਾ ਸੇਵਕ ਦਾ? ਤੁਸੀਂ ਠੋਕ ਕੇ ਉਹਨੂੰ ਕਹੋ। ਮੈਂ ਵੀ ਤਾਂ ਸੱਤਾਂ ਦਿਨਾਂ ਬਾਅਦ ਕੰਮ ਲੱਗ ਗਈ ਸੀ, ਹੁਣ ਤਾਂ ਫੇਰ ਡੇਢ ਮਹੀਨਾ ਹੋ ਗਿਆ, ਕਿਉਂ ਨਹੀਂ ਕਹਿੰਦੇ ਉਹਨੂੰ ਕੰਮ? ਮੈਨੂੰ ਤੁਸੀਂ ਨਹੀਂ ਕਹਿਣ ਦਿੰਦੇ ਕੰਮ।
ਮੈਨੂੰ ਪਤਾ ਹੈ ਤੂੰ ਸਾਰਾ ਕੰਮ ਕਰ ਲੈਣਾ, ਤੈਨੂੰ ਮੈਂ ਹੱਥੀਂ ਵਿਆਹ ਕੇ ਲਿਆਈ ਹਾਂ, ਪਸੰਦ ਕਰਕੇ ਲਿਆਈ ਹਾਂ। ਉਹ ਲੈ ਆਇਆ ਹੀ ਆਪਣੀ ਮਰਜ਼ੀ ਨਾਲ, ਤੇ ਹੁਣ ਜੇ ਉਹਦੀ ਮੈਂ ਨਾ ਸੁਣਾ ਤੇ ਉਹ ਮੇਰੇ ਸਿਰ ਦੇ ਵਾਲਾਂ ਨੂੰ ਆਉਂਦਾ। ਕੋਈ ਨਹੀਂ, ਹੌਸਲਾ ਰੱਖ, ਕੋਈ ਨਹੀਂ, ਥੋੜੇ ਦਿਨ ਰੁਕ ਜਾ, ਆਪਾਂ ਲਾਵਾਂਗੇ ਉਹਨੂੰ ਵੀ ਕੰਮ ਤੇ, ਸਾਰਾ ਕੰਮ ਕਰਵਾਇਆ ਕਰਾਂਗੇ ਉਹਦੇ ਕੋਲ। ਤੂੰ ਚਿੰਤਾ ਨਾ ਕਰਿਆ ਕਰ ਐਵੇਂ।
ਚੰਗਾ, ਠੀਕ।
ਤੇ ਸਬਜ਼ੀ ਕਿਹੜੀ ਬਣਾਉਣ ਲੱਗੀ ਹੁਣ?
ਆਲੂ ਗੋਭੀ ਪਏ, ਉਹੀ ਬਣਾ ਲੈਣੀ ਆ, ਰਾਜਮਾ ਥੋੜੇ ਹੀ ਆ ਹੁਣ।
ਮੇਰਾ ਤਾਂ ਅੱਜ ਪਨੀਰ ਖਾਣ ਨੂੰ ਜੀ ਕਰਨ ਦਿਆ, ਉਹ ਬਣਾ ਲਾ।
ਸੁੱਕਾ ਖਾਣਾ ਕਿ ਤਰੀ ਵਾਲਾ?
ਜਿਹੜਾ ਤੇਰਾ ਜੀ ਕਰਦਾ ਬਣਾ ਲਾ।
ਉਹਨੂੰ ਸੇਵਕ ਨੂੰ ਆਪੇ ਫੋਨ ਕਰ ਦੋ, ਲੈ ਆਵੇ, ਮੈਂ ਨਹੀਂ ਉਹਨੂੰ ਕਹਿਣਾ ਹੈਗਾ।
ਚੱਲ ਮੈਂ ਉਹਨੂੰ ਕਹਿ ਦਿੰਦੀ ਆ ਵੀ ਉਹਦੇ ਗੁੱਸਾ ਨਾ ਕਰਿਆ ਕਰ, ਛੋਟੇ ਭਰਾਵਾਂ ਵਰਗਾ ਤੇਰਾ।
ਮੰਮੀ, ਮੈਂ ਤਾਂ ਉਹਨੂੰ ਮੰਨਦੀ ਆ, ਭਰਾ ਵੀ ਮੰਨਦੀ, ਪੁੱਤਾਂ ਵਾਂਗ ਵੀ, ਪਰ ਉਹ ਮੈਨੂੰ ਜਲੀਲ ਕਰ ਦਿੰਦਾ ਵੈ। ਆ ਗਲੀ 'ਚ ਖਲੋ ਕੇ ਮੈਨੂੰ ਆਵਾਜ਼ ਮਾਰੇਗਾ, ਉਹ ਭਾਬੀਏ, ਮੈਂ ਕਹੂੰਗੀ ਹਾਂ। ਤੂੰ ਬੋਲੀ ਆ ਕਹਿੰਦਾ ਕੰਨੋਂ ਤੈਨੂੰ ਸੁਣਾਈ ਨਹੀਂ ਦਿੰਦਾ। ਲੋਕੀ ਆਂਢ ਗੁਆਂਢ ਵੇਂਦੇ, ਮੰਮੀ ਇੰਨੀ ਬੇਇੱਜ਼ਤੀ ਕਰਦਾ ਵੈ।
ਕੋਈ ਨਹੀਂ, ਮੈਂ ਉਹਨੂੰ ਸਮਝਾਉਂਗੀ, ਉਹਨੂੰ ਮੈਂ ਸਮਝਾਉਂਗੀ। ਤੇ ਮੈਂ ਫੋਨ ਕਰ ਦਿੰਦੀ ਆ, ਤੂੰ ਪਿਆਜ਼ ਕੱਟ ਲਾ ਤੇ ਪਨੀਰ ਬਣਾ ਲਾ ਫਿਰ ਨਾਲ।
ਠੀਕ ਹੈ। ਮਿੱਠੀਆਂ ਮਿੱਠੀਆਂ ਫੁੱਲੀਆਂ ਦੇ ਕੇ ਚੱਲ ਗਏ ਨੇ ਮੈਨੂੰ। ਸਭ ਜਾਣਦੀ ਆ ਕਿੰਨਾ ਕੁ ਹਰਪ੍ਰੀਤ ਨੂੰ ਕਹਿਣਾ ਇਹਨਾਂ ਨੇ। ਪਤਾ ਨਹੀਂ, ਸਮਝ ਨਹੀਂ ਆਉਂਦੀ ਮੇਰੇ ਨਾਲ ਹੀ ਕਿਉਂ ਇੰਜ ਕਰਦੇ ਨੇ। ਸ਼ੁਰੂ ਤੋਂ ਨਹੀਂ ਕਦੀ ਪਿਆਰ ਦਿੱਤਾ, ਸ਼ੁਰੂ ਤੋਂ ਕਦੀ ਮੇਰੀ ਸਾਈਡ ਦੀ ਗੱਲ ਨਹੀਂ ਕੀਤੀ। ਕਹਿ ਸਕਦੇ ਨੇ ਮੈਂ ਡਰਦੀ ਹਾਂ ਸੇਵਕ ਕੋਲੋਂ, ਮੈਂ ਕਹਿ ਦਿੰਦੀ ਹਾਂ ਹਰਪ੍ਰੀਤ ਨੂੰ, ਨਹੀਂ ਤੂੰ ਕਰ ਲੈ ਕੰਮ, ਤੇਰੇ ਤੇ ਮਾਣ ਆ ਕੰਮ ਕਰਨ ਦਾ। ਪਰ ਕੰਮ ਕੋਈ ਵੀ ਕਰਾਂ, ਉਹਦੀ ਕਦੀ ਕਦਰ ਥੋੜੀ ਕੀਤੀ, ਨਾ ਹੀ ਕਦੀ ਇਸ ਗੱਲ ਦੀ ਮੇਰੀ ਕੋਈ ਤਾਰੀਫ ਕੀਤੀ ਕਿਸੇ ਦੇ ਅੱਗੇ। ਰੋਂਦੇ ਹੀ ਰਹਿਣਗੇ ਹਰ ਗੱਲੋਂ ਮੈਨੂੰ।
ਅੰਜੂ ਦਾ ਵੀ ਨਾ ਵੈਸੇ ਸਰਿਆ ਹੀ ਪਿਆ ਵਾ। ਉਹ ਨਵੀਂ ਵਿਆਹੀ ਘਰ ਚ ਆ ਕੇ ਗਈ ਆ ਤੇ ਪੇਸ਼ ਹੀ ਪੈ ਗਈ ਆ। ਦੱਸ ਉਹਨੂੰ ਆਈ ਨੂੰ ਮੈਂ ਕੰਮ ਲਾ ਦਾਂ। ਪਹਿਲਾਂ ਵੀ ਤਾਂ ਤੂੰ ਕਰਦੀ ਹਾਂ, ਹੁਣ ਇਹਨੂੰ ਬਸ ਉਹ ਨਜ਼ਰ ਆਉਂਦੀ, ਹਰਪ੍ਰੀਤ ਨੂੰ ਕੰਮ ਡਾਲੋ, ਹਰਪ੍ਰੀਤ ਨੂੰ ਕੰਮ ਡਾਲੋ, ਦਿਵਾਲੇ ਹੀ ਹੋਈ ਰਹਿੰਦੀ ਆ ਵੀ ਤੂੰ ਕਰੀ ਜਾ ਕੰਮ। ਹਰਪ੍ਰੀਤ ਬੇਟਾ, ਗੱਲ ਸੁਣੋ।
ਹਾਂਜੀ ਮੰਮਾ, ਆ ਗਈ, ਇੱਥੇ ਹੀ ਆ। ਹਾਂਜੀ ਹਾਂਜੀ।
ਆ ਜਾ, ਬੈਠੋ। ਕੀ ਕਰਦੀ ਪਈ ਸੀ?
ਬਸ ਏਦਾਂ ਹੀ ਰੈਡੀ ਹੋ ਰਹੀ ਸੀ।
ਅੱਛਾ, ਬਹੁਤ ਸੋਹਣੀ ਲੱਗਦੀ ਪਈ ਆ।
ਹਾਂਜੀ ਹਾਂਜੀ।
ਤੇ ਮੇਰੀ ਗੱਲ ਸੁਣ, ਅੰਜੂ ਨੂੰ ਮੈਂ ਪਨੀਰ ਬਣਾ ਲਈ ਕਿਹਾ, ਜੇ ਹੋਰ ਕੁਝ ਖਾਣਾ ਦੱਸ ਦੇ, ਗੋਭੀ ਬਣੀ ਪਈ ਦੁਪਹਿਰ ਵਾਲੀ ਤੇ ਨਾਲ ਪਨੀਰ।
ਪਨੀਰ ਬਣਾ ਲਈ ਕਹਿ ਰਹੇ? ਚਲੋ ਵਧੀਆ, ਮੈਨੂੰ ਤਾਂ ਬਹੁਤ ਟੇਸਟ ਲੱਗਦਾ। ਅੱਛਾ, ਗ੍ਰੇਵੀ ਵਾਲਾ ਕਿਹਾ ਜੇ ਨਾ?
ਨਹੀਂ ਬੇਟਾ, ਮੈਂ ਤਾਂ ਸੁੱਕਾ ਕਹਿ ਦਿੱਤਾ।
ਸੁੱਕਾ ਨਹੀਂ ਸਵਾਦ ਲੱਗਦਾ ਮੰਮਾ, ਗ੍ਰੇਵੀ ਵਾਲਾ ਕਹਿ ਦਿਓ ਉਹਨਾਂ ਨੂੰ।
ਚਲ ਕੋਈ ਗੱਲ ਨਹੀਂ, ਹਜੇ ਤੇ ਸੇਵਕ ਨੇ ਲੈ ਕੇ ਆਉਣਾ ਵਾ ਤੇ ਫੇਰ ਹੀ ਬਣਨਾ ਵਾ।
ਅੱਛਾ।
ਅਜੇ ਤੇ ਪਿਆਜ਼ ਪਿਊਜ਼ ਕੱਟਣ ਦੇ, ਕੋਈ ਨਹੀਂ, ਮੈਂ ਕਹਿ ਦਿੰਨੀ ਆ ਕਿ ਗ੍ਰੇਵੀ ਵਾਲਾ ਬਣਾ ਲੇਗੀ।
ਚਲੋ, ਉਸ ਹਿਸਾਬ ਨਾਲ ਤੜਕਾ ਤਿਆਰ ਹੁੰਦਾ ਹੈ ਨਾ, ਉਹਦਾ ਤੜਕਾ ਅਲੱਗ ਹੁੰਦਾ ਤੇ ਇਹਦਾ ਥੋੜਾ।
ਹਾਂ, ਨਹੀਂ ਕੋਈ ਗੱਲ ਨਹੀਂ, ਪਿਆਜ਼ ਉਹਨੇ ਉਹ ਪਿਆਜ਼ ਗ੍ਰਾਈਂਡ ਕਰ ਲੈਣੇ ਆ।
ਚਲੋ ਠੀਕ ਹੈ।
ਹਾਂ, ਕੋਈ ਗੱਲ ਨਹੀਂ।
ਠੀਕ ਹੈ। ਮੰਮਾ, ਅੰਜੂ ਦੀਦੀ ਨਾ ਸਵੇਰੇ ਮੈਨੂੰ ਨਾ ਨਾਸ਼ਤਾ ਬਣਾਉਣ ਲਈ ਕਹਿ ਰਹੇ ਸੀ। ਮੈਨੂੰ ਕਹਿੰਦੇ ਤੂੰ ਨਾਸ਼ਤਾ ਤੂੰ ਬਣਾ ਲਿਆ ਕਰ ਰੋਜ਼ ਤੇ ਦੁਪਹਿਰ ਦਾ ਤੇ ਰਾਤ ਦਾ ਮੈਂ ਵੇਖ ਲਿਆ ਕਰਾਂਗੀ। ਮੰਮਾ, ਗਰਮੀ ਬੜੀ, ਹਜੇ ਨਾ ਮੈਨੂੰ ਚੌਂਕੇ ਡਾਓ। ਜਿਹੜਾ ਥੋੜਾ ਬਹੁਤ ਚਲੋ ਮੈਂ ਕੱਪੜੇ ਤਹਿ ਲਾ ਲੈਂਦੀ ਆ ਜਾਂ ਕੋਲੋਂ ਭਾਂਡੇ ਚੁੱਕ ਲੈਂਦੀ, ਹੋਰ ਨਹੀਂ ਮੇਰੇ ਕੋਲ ਹਜੇ ਕੰਮ ਹੁੰਦਾ। ਤੁਹਾਨੂੰ ਪਤਾ ਮੈਂ ਪਹਿਲਾਂ ਵੀ ਕੋਈ ਕੰਮ ਨਹੀਂ ਕੀਤਾ ਕੁਆਰੇ ਹੁੰਦੇ ਮੰਮਾ ਘਰ ਵੀ।
ਮੇਰੀ ਗੱਲ ਸੁਣ, ਤੈਨੂੰ ਮੈਂ ਕਿਹਾ ਕੰਮ ਕਰਨ ਨੂੰ?
ਤੁਸੀਂ ਨਹੀਂ ਕਿਹਾ, ਇਹੀ ਤੇ ਗੱਲ ਹੈ। ਤੇ ਐਵੇਂ ਮੈਨੂੰ ਕਿਉਂ ਕਹਿੰਦੇ ਨੇ?
ਫੇਰ ਕੋਈ ਗੱਲ ਨਹੀਂ, ਤੂੰ ਬਸ ਜਦੋਂ ਕੋਈ ਕੰਮ ਦਾ ਟਾਈਮ ਹੁੰਦਾ ਨਾ, ਉਹ ਲੱਗੀ ਹੁੰਦੀ ਨਾ ਕਿਚਨ 'ਚ, ਤੂੰ ਉਤਲਾ ਪੁਤਲਾ ਕਰ ਛੱਡਿਆ ਕਰ, ਉਹਨੂੰ ਨਜ਼ਰ ਆਵੇ ਕਿ ਬਸ ਤੂੰ ਕੁਛ ਕਰਨ ਨਹੀਂ ਆ।
ਹੂੰ।
ਕੱਪੜੇ ਤਾਏ ਲਾਣੇ ਸ਼ੁਰੂ ਕਰ ਦਿਆ ਕਰ, ਕੱਪੜਾ ਫੜ ਕੇ ਮਾੜੀ ਮੋਟੀ ਡਸਟਿੰਗ ਕਰਨ ਲੱਗ ਜਾ ਕਰ, ਮਿੱਠੀ ਹੋ ਕੇ ਉਹਦੇ ਕੋਲ ਕੰਮ ਕਰਾ ਲਿਆ ਕਰ। ਉਹ ਥੋੜੀ ਭੋਲੀ ਹੈ ਪੁੱਤ, ਉਹਨੂੰ ਮਿੱਠੀਆਂ ਮਿੱਠੀਆਂ ਗੱਲਾਂ ਚ ਲਾ ਕੇ ਨਾ ਜਿੰਨਾ ਮਰਜ਼ੀ ਕੰਮ ਕਰਾ ਲਓ, ਸਾਰਾ ਕੰਮ ਕਰ ਲੈਂਦੀ ਉਹ।
ਤੁਸੀਂ ਨੀ ਇੱਕ ਵਾਰੀ ਕਹੋਗੇ ਮੈਨੂੰ ਨਾ ਕਿਹਾ ਕਰੇ?
ਮੈਂ ਤੈਨੂੰ ਬੜੀ ਵਾਰੀ ਕਿਹਾ ਵਾ, ਪਰ ਫਿਰ ਵੀ ਉਹ ਆਪਣਾ ਦਿਮਾਗ ਥੋੜਾ ਜਿਹਾ ਵਰਤ ਹੀ ਜਾਂਦੀ ਹੈ।
ਅੱਛਾ।
ਦਿਮਾਗ ਤੈਨੂੰ ਪਤਾ ਥੋੜਾ ਜਿਹਾ ਉਹੋ ਜਿਹਾ ਹੀ ਆ ਉਹਦਾ।
ਚਲੋ ਚਲੋ ਮੈਂ ਏਦਾਂ ਹੀ ਕਰ ਲਿਆ ਕਰਾਂਗੀ, ਕੋਲ ਖਲੋ ਜਿਆ ਕਰਾਂਗੀ ਬਸ।
ਕੋਲ ਖਲੋ ਜਾ ਕਰ, ਉਤਲਾ ਪੁਤਲਾ ਕਰਤਾ, ਜਿਵੇਂ ਮਿੱਠੀ ਹੋ ਕਹਿਤਾ, ਦੀਦੀ ਤੁਸੀਂ ਰੋਟੀਆਂ ਬੜੀਆਂ ਵਧੀਆ ਬਣਾਉਂਦੇ ਹੋ, ਸਬਜ਼ੀ ਤੁਸੀਂ ਸਵਾਦ ਬਣਾਉਂਦੇ ਹੋ, ਤੁਸੀਂ ਬਣਾਓ ਮੈਂ ਖਵਾ ਦਿੰਦੀ ਹਾਂ। ਖਵਾਉਣ ਚ ਪੁੱਤ ਕੀ ਹਰਜ ਆ, ਪਲੇਟਾਂ ਚ ਪਾਈਆਂ ਤੇ ਖਵਾਤੀਆਂ। ਕੰਮ ਤਾਂ ਸਾਰਾ ਉਹਨੇ ਕਰਨਾ ਗਰਮੀ ਦੇ ਵਿੱਚ।
ਠੀਕ ਹੈ।
ਏਦਾਂ ਮਿੱਠੀ ਮੁੱਠੀ ਹੋ ਕੇ ਤੇ ਕੋਈ ਕੰਮ ਕਰਾ ਲਿਆ ਕਰ ਬਸ।
ਠੀਕ ਹੈ, ਚਲੋ ਕੋਈ ਗੱਲ।
ਹੋਰ ਉਹਨੂੰ ਕੁਛ ਨਹੀਂ, ਬਸ ਉਹਨੂੰ ਇਹੋ ਹੀ ਹੁੰਦਾ ਕਿ ਮੈਨੂੰ ਕੋਈ ਪਿਆਰ ਨਾਲ ਬੋਲੇ। ਪਿਆਰ ਨਾਲ ਬੋਲ ਕੇ ਤੇ ਉਹਦੇ ਕੋਲ ਤਾਂ ਭਾਵੇਂ ਸਾਰਾ ਘਰ ਦਾ ਕੰਮ ਕਰਾ ਲਾ ਤੂੰ।
ਹੈਂ, ਚਲੋ ਤੁਸੀਂ ਜ਼ਿਆਦਾ ਜਾਣਦੇ ਤੁਸੀਂ ਪਹਿਲਾਂ ਤੋਂ ਹੈ ਨਾ।
ਬਸ ਬਸ ਵੈਸੇ ਤੇ ਇੱਕ ਤਾਂ ਮੈਨੂੰ ਉਹਦੇ ਹੱਥ ਦੀ ਹਜੇ ਰੋਟੀ ਪਸੰਦ ਨਹੀਂ, ਨਹੀਂ ਕਿ ਤੂੰ ਨਹੀਂ ਬਣਾਏਂਗੀ ਵਧੀਆ, ਮੈਨੂੰ ਪਤਾ ਤੂੰ ਵੀ ਬਹੁਤ ਵਧੀਆ ਬਣਾਏਂਗੀ, ਪਰ ਚੱਲ ਤੂੰ ਕੋਈ ਨਹੀਂ, ਐਸ਼ ਲੈ, ਐਸ਼ ਲੈ ਹਜੇ ਨਾਲੇ।
ਤੁਹਾਨੂੰ ਆਦਤ ਹੈ ਨਾ, ਤੁਹਾਨੂੰ ਆਦਤ ਹੈਗੀ ਉਹਨਾਂ ਦੇ ਹੱਥ ਦੀ ਹੈ ਨਾ। ਮੈਨੂੰ ਵੀ ਤਾਂ ਉਹਨਾਂ ਦੇ ਹੱਥ ਦੀ ਸਵਾਦ ਲੱਗਦੀ ਹੈ।
ਹਾਂ, ਉਹਦੇ ਹੱਥ ਦੀ। ਚੱਲ ਕੋਈ ਨਾ, ਨਾਲੇ ਤੂੰ ਐਸ਼ ਲੈ, ਸਾਰੀ ਉਮਰ ਕੰਮ ਹੀ ਕਰਨਾ ਵਾ ਬਸ।
ਹਾਂ, ਚਲੋ ਅੱਛਾ ਮੰਮਾ, ਕੰਮ ਦੀ ਤੇ ਚਲੋ ਗੱਲਾਂ ਹੁੰਦੀਆਂ ਨੇ। ਮੈਂ ਨਾ ਉੱਧਰ ਜਾਣਾ ਹੈ ਮੰਮਾ ਵੱਲ, ਪਾ- ਉਹਨਾਂ ਨੇ ਪਾਠ ਰਖਵਾਇਆ, ਦੱਸਿਆ ਸੀ ਨਾ ਤੁਹਾਨੂੰ?
ਹਾਂਜੀ ਹਾਂਜੀ।
ਤੇ ਮੈਂ ਉਹ ਤਿਆਰੀ ਕਰਨ ਲੱਗੀ ਹਾਂ।
ਤੇ ਕੋਈ ਗੱਲ ਨਹੀਂ, ਸੇਵਕ ਇੱਥੇ ਜਰਾ ਕੰਮ ਗਿਆ ਵਾ, ਆ ਜਾਂਦਾ ਨਾ ਤੇ ਸੇਵਕ ਦੇ ਨਾਲ ਚੱਲ ਜਾਓ ਤੇ ਡਰੈਸ ਲੈ ਆਓ ਤੁਸੀਂ ਆਪਣੀ ਵੀ ਤੇ ਸੇਵਕ ਨੂੰ ਵੀ ਕੋਈ ਸੂਟ ਲੈ ਲਿਓ।
ਹਾਂਜੀ। ਰੈਡੀਮੇਡ ਲੈ ਲਾਂ?
ਹਾਂ, ਰੈਡੀਮੇਡ ਲੈ ਲਓ, ਕੋਈ ਗੱਲ ਨਹੀਂ, ਜੋ ਦਾ ਤੁਹਾਨੂੰ ਪਸੰਦ ਆ।
ਚਲੋ ਠੀਕ ਹੈ।
ਤੇ ਉਧਰ ਵੀ ਜੋ ਦੇਣਾ ਲੈਣਾ ਵਾ, ਕੱਪੜੇ ਖੜਨੇ ਕਿ ਜਾਂ ਕੈਸ਼ ਹੀ ਦੇਣਾ?
ਨਹੀਂ ਮੰਮਾ, ਮੈਂ ਕਹਿ ਰਹੀ ਸੀ ਕਿ ਇੱਕ ਕੱਪੜਾ ਲਗਾ ਦਿੰਦੇ ਤੇ ਥੋੜ੍ਹੇ ਥੋੜ੍ਹੇ ਉੱਪਰ ਪੈਸੇ ਲਗਾ ਦਿੰਦੇ ਆਪਾਂ, ਹਨਾ, ਵਧੀਆ ਲੱਗੇਗਾ।
ਚਲੋ ਫਿਰ ਤੁਸੀਂ ਉਹ ਵੀ ਆਪਣੀ ਪਸੰਦ ਨਾਲ ਬਣਾ ਲਿਆਣਾ, ਠੀਕ ਹੈ?
ਚਲੋ ਮੈਂ ਆਪਣਾ ਇੱਦਾਂ ਕਰਦੀ ਹਾਂ, ਦੋ ਕੁ ਹੈ ਨਾ ਰੈਡੀਮੇਡ ਸੂਟ ਲੈ ਲੈਂਦੀ ਹਾਂ, ਇੱਕ ਜਿਹੜਾ ਪਾਉਣ ਜੋਗਾ ਅਤੇ ਇੱਕ ਜਿਹੜਾ ਵਾਪਸੀ ਵਿੱਚ ਆਵਾਂਗੀ, ਹੈ ਨਾ, ਦੋ ਕੁ ਲੈ ਲੈਂਦੀ ਹਾਂ, ਜਿਵੇਂ ਅੱਜ ਕੱਲ੍ਹ ਕੋਟ ਸੈਟ ਜਾਂ ਕੁਛ ਲੈ ਲੈਂਦੀ ਹਾਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਅਤੇ ਮੰਮੀ ਵਾਸਤੇ ਸੂਟ ਵੇਖ ਲਵਾਂਗੀ, ਪਾਪਾ ਵਾਸਤੇ ਪੱਗ ਲੈ ਲਵਾਂਗੀ ਪੱਗ।
ਕੋਈ ਨਹੀਂ, ਤੁਹਾਨੂੰ ਚੁਆਇਸ ਪਤਾ ਹੀ ਹੋਣੀ ਆ, ਲੈ ਲਿਓ, ਕੋਈ ਗੱਲ ਨਹੀਂ, ਜੋ ਤੁਹਾਨੂੰ ਪਸੰਦ ਆਏਗਾ ਲੈ ਲੈਣਾ।
ਅਤੇ ਮੈਨੂੰ ਪੈਸੇ ਫਿਰ ਤੁਸੀਂ ਦੇ ਦੋਗੇ?
ਕੋਈ ਗੱਲ ਨਹੀਂ, ਮੈਂ ਸੇਵਕ ਨੂੰ ਗੂਗਲ ਪੇ ਕਰ ਦਾਂਗੀ ਤੇ ਸੇਵਕ ਉੱਥੇ ਗੂਗਲ ਪੇ ਕਰ ਦੇਗਾ ਸ਼ੋਪ ਤੇ।
ਚਲੋ ਠੀਕ ਹੈ। ਉਹਨਾਂ ਨਾ ਇੱਕ ਫੋਨ ਕਰਕੇ ਸੇਵਕ ਨੂੰ ਕਹਿ ਦੇਣਾ ਕਿ ਉਹ ਲੈਣ, ਕੀ ਕਹਿੰਦੇ ਉਹਨੂੰ, ਉਹਦੇ 'ਚ ਪੈਸੇ ਪਾਈ ਦੇ, ਇਨਵੈਲਪ ਲੈਣ।
ਇਨਵੈਲਪ ਹੈਗੇ ਬੇਟਾ ਮੇਰੇ ਕੋਲ ਅੰਦਰ। ਹਾਂ, ਮੇਰੇ ਕੋਲ ਹੈਗੇ, ਮੈਂ ਦੇ ਦਾਂਗੀ।
ਚਲੋ ਠੀਕ ਹੈ।
ਮੰਮੀ, ਕਾਹਦੀਆਂ ਗੱਲਾਂ ਕਰਦੇ ਪਏ ਸੀ?
ਬਹਿ ਜਾਓ।
ਪਾਠ ਤੇ ਜਾਂਦੀਆਂ ਨਾ, ਇਹਦੇ ਭਤੀਜੇ ਦਾ ਜਨਮ ਦਿਨ ਹੈਗਾ ਵੈ, ਤੇ ਮੈਂ ਵੀ ਤਾਂ ਜਾਵਾਂਗੀ, ਫਿਰ ਮੈਂ ਵੀ ਸੂਟ ਲੈ ਲਾਂਗੀ।
ਹਾਂਜੀ।
ਲੈ ਦਿਓ ਮੈਨੂੰ ਵੀ ਵਧੀਆ ਜਿਹਾ ਸੂਟ ਫਿਰ।
ਹਰਪ੍ਰੀਤ, ਤੁਸੀਂ ਜਾ ਕੇ ਆਪਣਾ ਤਿਆਰ ਹੋਵੋ, ਰੈਡੀ ਹੋਵੋ ਤੇ ਸੇਵਕ ਨੂੰ ਫੋਨ ਕਰ ਲਓ, ਜਾਓ।
ਮੇਰੇ ਨਾਲ ਤੁਸੀਂ ਚੱਲ ਪਿਓ ਨਾ ਫਿਰ, ਇਹ ਕਿਹੜਾ ਇੱਥੇ ਹੁੰਦੇ ਨੇ, ਘੱਟ ਹੀ ਹੁੰਦੇ ਨੇ।
ਕਿੱਥੇ ਜਾਣਾ ਤੂੰ?
ਪਾਠ ਤੇ ਜਾਣਾ ਨਹੀਂ ਉਹਦੇ ਘਰ ਮੰਮੀ, ਸਾਰੇ ਜਾਵਾਂਗੇ ਇੱਧਰੋਂ ਅਸੀਂ।
ਤੂੰ ਕੀ ਕਰਨਾ ਜਾ ਕੇ? ਸਾਰਿਆਂ ਨੇ ਘਰ ਜਾ ਕੇ ਘਰ ਸੁੰਨਾ ਛੱਡਣਾ ਵਾ। ਮੈਂ ਜਾਵਾਂਗੀ, ਮੈਂ ਵੀ ਮੱਥਾ ਟੇਕ ਕੇ ਤੇ ਛੇਤੀ ਮੁੜ ਆਉਣਾ।
ਲੈ।
ਉਹਦੇ ਤੇ ਭਤੀਜੇ ਦਾ ਜਨਮ ਦਿਨ, ਉਹਨੇ ਤੇ ਜਾਣਾ ਹੀ, ਉਹਦੇ ਤੇ ਪੇਕੇ ਆ। ਤੂੰ ਕੀ ਕਰਨਾ?
ਤੇ ਮੰਮੀ, ਅਗਲੇ ਕਹਿਣਗੇ ਨਹੀਂ ਕਿ ਜਠਾਣੀ ਨਹੀਂ ਘਰੋਂ ਆਈ, ਗੱਲਾਂ ਤੇ ਨਹੀਂ ਉਹਨੂੰ ਕਰਨਗੇ, ਦੱਸੋ।
ਤੇਰੇ ਪੱਲੇ ਹੈਗਾ ਕੁਛ? ਜਾਏਂਗੀ ਤੇ ਕੋਈ ਗਿਫਟ ਨਹੀਂ ਖੜੇਗੀ ਬੱਚੇ ਲਈ? ਖਾਲੀ ਹੱਥ ਚਲ ਜਾਏਂਗੀ?
ਮੰਮੀ, ਵੰਡਿਆ ਹੈ ਕੁਛ, ਸਾਂਝਾ ਘਰ ਹੈ, ਜੋ ਕੁਛ ਕਰਨਾ ਤੁਸੀਂ ਕਰਨਾ। ਮੈਂ ਤੁਹਾਡੇ ਪੁੱਤ ਨੇ ਜਿੰਨਾ ਕਮਾਇਆ, ਜਿੱਥੋਂ ਵੀ ਕਮਾਇਆ, ਜਿਵੇਂ ਵੀ ਕਮਾਇਆ, ਸਾਰਾ ਤੁਹਾਨੂੰ ਤੇ ਡੈਡੀ ਨੂੰ ਦਿੱਤਾ, ਮੈਨੂੰ ਥੋੜੀ ਦਿੰਦੇ ਸੀ। ਮੈਂ ਵੀ ਆਈ ਆਈ ਤੇ ਮੈਂ ਤਾਂ ਰੁਪਈਆ ਵੀ ਨਹੀਂ ਲਿੱਤਾ। ਮੈਂ ਤਾਂ ਕਿਤੇ ਦਸ ਰੁਪਏ ਦੀ ਥਰੈਡਿੰਗ ਕਰਾਉਣ ਜਾਣੀ ਹੋਵੇ ਤਾਂ ਉਹ ਵੀ ਤੁਹਾਡੇ ਕੋਲ ਮੰਗਦੀ ਆ। ਮੇਰੇ ਕੋਲ ਕੀ ਹੈਗਾ ਮੰਮੀ? ਮੈਂ ਤਾਂ ਤੁਹਾਡੇ ਤੇ ਹੀ ਆ ਬਸ, ਜੋ ਦੇ ਦੋਗੇ ਤੇ ਕਰ ਲਾਂਗੀ, ਜੋ ਤੁਸੀਂ ਦੋਗੇ ਮੈਂ ਤੁਹਾਡੇ ਨਾਲ ਖਲੋ ਜਾਵਾਂਗੀ ਬਸ।
ਤੇ ਸਾਨੂੰ ਹੀ ਦੇਣਾ ਉਹਨੇ। ਅਸੀਂ ਜਦੋਂ ਪਾਲਿਆ ਪੋਸਿਆ, ਏਡਾ ਜਵਾਨ ਕੀਤਾ, ਪੜ੍ਹਾ ਲਿਖਾ ਕੇ ਉਹਨੂੰ ਏਡੇ ਵਧੀਆ ਕੰਮ ਕਾਰ ਤੇ ਲਾਇਆ, ਸਭ ਕੁਝ ਕੀਤਾ, ਤੇ ਸਾਨੂੰ ਹੀ ਦੇਣੇ ਉਹਨੇ। ਤਾਈਓ ਤੇ ਮੈਂ ਕਹਿ ਨਹੀਂ, ਤੂੰ ਐਵੇਂ ਜ਼ਰੂਰ ਨਾਲ ਜਾਏਂਗੀ, ਵੱਖਰਾ ਖਰਚਾ ਪਾਏਂਗੀ। ਤੂੰ ਘਰ ਰਹਿ, ਕੋਈ ਨਹੀਂ, ਬਹਾਨਾ ਲਾ ਦਾਂਗੇ। ਤੇਰੀ ਕੁੜੀ ਵੀ ਤੇ ਸਕੂਲ ਜਾਂਦੀ ਆ, ਕਹਿ ਦਾਂਗੇ ਉਹਨੂੰ ਛੁੱਟੀ ਨਹੀਂ ਸੀ। ਤੂੰ ਚੁੱਪ ਕਰਕੇ ਤੇ ਘਰ ਰਹੀਂ, ਘਰ ਸਾਂਭੀ।
ਏਦਾਂ ਕਿਉਂ ਕਰਦੇ ਹੋ ਮੰਮੀ? ਆ ਛੋਟੀ ਨਾਲ ਤੁਹਾਨੂੰ ਇੰਨਾ ਮੋਹ ਕਿਉਂ ਆਉਂਦਾ ਹੈ? ਤੇ ਮੇਰੇ ਵਾਰੀ ਇੰਨਾ vitkara ਕਿਉਂ ਕਰਦੇ ਹੋ? ਤੁਹਾਨੂੰ ਸੇਵਕ ਹੀ ਪਿਆਰਾ ਹੈ, ਤੁਹਾਨੂੰ ਵੱਡਾ ਮੁੰਡਾ ਨਹੀਂ ਪਿਆਰਾ ਹੈਗਾ?
ਮੈਨੂੰ ਦੋਨੋਂ ਹੀ ਪਿਆਰੇ, ਨਾ ਮੈਂ ਕੋਈ ਤੇਰੇ ਨਾਲ vitkara ਹੀ ਕਰਦੀ ਆ।
ਹੈ vitkara ਹੀ ਤਾਂ ਕਰਦੇ ਹੋ ਮੰਮੀ। ਮੈਂ ਵੀ ਆਈ ਆਈ ਆ, ਗਹਿਣਾ ਲਵਾ ਕੇ ਪਤਾ ਨਹੀਂ ਕਿਹੜੇ ਕੰਮ ਕਾਰ 'ਚ ਵੀ ਪਵਾਤਾ ਜੇ, ਉਹ ਵੀ ਆਈ ਆਈ ਹੈ। ਘਰ ਵਾਲਾ ਉਹਦਾ ਹਜੇ ਕੰਮ ਚੱਜ ਨਾਲ ਨਹੀਂ ਕਰਦਾ, ਗਹਿਣਾ ਵੀ ਉਦੋਂ ਉਹਨੂੰ ਸਾਂਭਣ ਨੂੰ ਦੇ ਦਿੱਤਾ। ਆ vitkara ਨਹੀਂ ਤੇ ਕੀ ਹੈ? ਕਿਉਂ ਏਦਾਂ ਕਰਦੇ ਹੋ? ਛੋਟਿਆਂ ਨਾਲ ਇੰਨਾ ਮੋਹ ਕਿਉਂ ਹੋ ਗਿਆ? ਵੱਡੀਆਂ ਇੰਨੀਆਂ ਮਾੜੀਆਂ ਜਿਨ੍ਹਾਂ ਨੂੰ ਲਾਡਾਂ ਨਾਲ ਵਿਆਹ ਕੇ ਲਿਆਂਦੇ ਹੋ।
ਅੰਜੂ, ਤੈਨੂੰ ਐਵੇਂ ਲੱਗਦਾ ਵਾ, ਮੈਂ ਕੋਈ vitkara ਨਹੀਂ ਕਰਦੀ, ਮੈਂ ਤਾਂ ਤੁਹਾਨੂੰ ਇੱਕੋ ਜਿਹਾ ਹੀ ਸਮਝਦੀ ਆ। ਹੁਣ ਉਹਦੇ ਪੇਕਿਆਂ 'ਚ ਪ੍ਰੋਗਰਾਮ ਹੈ ਤਾਂ ਉਹਨੇ ਜਾਣਾ ਵਾ, ਜਦੋਂ ਤੇਰੇ ਪੇਕਿਆਂ 'ਚ ਪ੍ਰੋਗਰਾਮ ਹੋਊਗਾ ਉਦੋਂ ਤੈਨੂੰ ਭੇਜੂੰਗੀ ਮੈਂ।
ਕਦੋਂ ਭੇਜਿਆ ਜੇ? ਕਿੱਥੇ ਭੇਜਦੇ ਜੇ? ਹਰ ਗੱਲੇ ਤੇ ਮੈਨੂੰ ਤਾਨਾ ਦੇ ਦਿੰਦੇ ਹੋ, ਤੇਰਾ ਖਸਮ ਦੀ ਕਮਾਈ ਨਹੀਂ ਚੱਜਦੀ, ਤੇਰੇ ਖਸਮ ਅੱਜ ਕਮਾਨ ਨਹੀਂ ਦਿਆ ਚੱਜਦਾ। ਅੱਜ ਨਹੀਂ ਨਾ ਕਮਾਨ ਦਿਆ, ਕਦੀ ਕਮਾ ਕੇ ਦਿੱਤਾ ਹੀ ਸੀ ਤੁਹਾਨੂੰ, ਉਦੋਂ ਮੈਂ ਨਹੀਂ ਸੀ ਵਿਆਹੀ। ਤੇ ਤੁਹਾਡਾ ਫਰਜ਼ ਹੈ ਨਾ, ਜੇ ਮੈਨੂੰ ਲੈ ਕੇ ਆਏ ਹੋ ਹੱਥੀ ਤੇ ਮੇਰੀ ਜ਼ਿੰਮੇਵਾਰੀਆਂ ਵੀ ਚੁੱਕੋ। ਹੁਣ ਤੁਸੀਂ ਮੈਨੂੰ ਕਿਨਾਰੇ ਕਰਤਾ, ਤੂੰ ਜਾਣੇ ਤੇ ਤੇਰਾ ਖਸਮ ਜਾਣੇ। ਹਰ ਗੱਲ ਤੇ ਤੁਸੀਂ ਮੈਨੂੰ ਏਦਾਂ ਕਰਦੇ ਹੋ ਮੰਮੀ, ਏਦਾਂ ਕਿਉਂ ਕਰਦੇ ਹੋ?
ਅੰਜੂ ਅੰਜੂ, ਤੇਰੇ ਨਾਲ ਬਹਿਸਣ ਦਾ ਨਾ ਕੋਈ ਫਾਇਦਾ ਨਹੀਂ ਹੈ। ਨਾਲੇ ਪਨੀਰ ਤੈਨੂੰ ਮੈਂ ਸੁੱਕਾ ਕਿਹਾ ਸੀ ਨਾ, ਹੁਣ ਉਹ ਗ੍ਰੇਵੀ ਵਾਲਾ ਬਣਾ ਲਈ। ਹਰਪ੍ਰੀਤ ਕਹਿੰਦੀ ਮੈਨੂੰ ਗ੍ਰੇਵੀ ਵਾਲਾ ਪਸੰਦ ਆ।
ਹਾਂ, ਹਰਪ੍ਰੀਤ ਸੇਵਕ, ਹਰਪ੍ਰੀਤ ਸੇਵਕ, ਐਡੀ ਜ਼ਬਾਨ ਚਲਾਉਂਦਾ ਸੇਵਕ, ਮੇਰੇ ਅੱਗੇ, ਤੁਹਾਡੇ ਅੱਗੇ, ਡੈਡੀ ਅੱਗੇ, ਹਰ ਇੱਕ ਦੇ ਅੱਗੇ ਐਡੀ ਜ਼ਬਾਨ ਚਲਾਉਂਦਾ ਹੈ। ਪਤਾ ਨਹੀਂ ਖੋਰੇ ਤੁਹਾਨੂੰ ਉਹਦਾ ਕਾਹਦਾ ਡਰ ਹੈਗਾ ਵੈ। ਉਹਦੇ ਡਰ ਬਾਝੋਂ ਉਹਦੀ ਵਹੁਟੀ ਨੂੰ ਨਹੀਂ ਕੁਛ ਕਹਿਣਾ, ਮੇਰੇ ਵਾਲਾ ਬੋਲਦਾ ਨਹੀਂ ਨਾ, ਉਹਨੇ ਕੋਈ ਗੱਲ ਹੀ ਨਹੀਂ ਕਰਨੀ, ਇਹਨੇ ਕਹਿਣਾ ਜੋ ਕਹਿਤਾ ਠੀਕ ਹੈ ਜੀ। ਤੇ ਮੇਰੇ ਅੱਗੇ ਮੇਰੇ ਅੱਗੇ ਬਾਬਾ ਡੰਡਾ ਲੈ ਕੇ ਸਾਰਾ ਕਹਿੰਦੇ ਨਾ ਲੈ ਕੇ ਚੜ ਜਾਂਦੇ ਭਾਂਡੇ ਮੇਰੇ ਉੱਤੇ ਮਾਰਨ ਨੂੰ। ਇਹ ਕੋਈ ਗੱਲ ਹੈ? ਮੈਂ ਜਰ ਲੈਂਦੀ ਹਾਂ ਤਾਂ ਇਹਦਾ ਮਤਲਬ ਜੋ ਮਰਜ਼ੀ। ਦੀਦੀ ਉਹ ਨਹੀਂ ਆਉਣ, ਉਹ ਮੈਨੂੰ ਸੁਣਾ ਦਿੰਦੇ ਨੇ, ਉਹ ਆਂਦਾ ਮੈਨੂੰ ਸੁਣਾ ਦਿੰਦਾ, ਉਹ ਪੇਕੇ ਆਉਂਦੇ ਨੇ ਉਹ ਮੇਰੀ ਬੇਇੱਜ਼ਤੀ ਕਰ ਜਾਂਦੇ ਨੇ ਕਿ ਤੈਨੂੰ ਸਾਡੀ ਆਈ ਇੱਜ਼ਤ ਨਹੀਂ ਕਰਨੀ ਆਂਦੀ। ਮੈਂ ਉਹਨਾਂ ਨੂੰ ਕੀ ਕਵਾਂ ਕਿ ਮੈਂ ਤਾਂ ਇੱਕ ਇੱਕ ਚੀਜ਼ ਵਰਤਣ ਲੱਗੇ ਡਰਦੀ ਆ ਕਿ ਮੇਰੀ ਸੱਸ ਨਾ ਕਿਤੇ ਮੈਨੂੰ ਬੋਲੇ।
ਤੂੰ ਤੇ ਮੈਨੂੰ ਨਾ ਮਾੜੀ ਸਮਝਣਾ ਵਾ ਕਿ ਮੈਂ ਬੋਲਦੀ ਆ ਬੋਲਦੀ ਆ। ਤੂੰ ਜੋ ਸਮਝਣਾ ਨਾ ਸਮਝੀ ਜਾ, ਜਾ ਕੇ ਤੇ ਆਪਣਾ ਕੰਮ ਕਰ, ਸਬਜ਼ੀ ਬਣਾ ਲਾ, ਹੁਣ ਰੋਟੀ ਦਾ ਟਾਈਮ ਹੋਣ ਡਿਆ, ਮੁੰਡੇ ਨੇ ਆ ਕੇ ਰੋਟੀ ਮੰਗਣ ਲੱਗ ਪੈਣਾ।
ਹੂੰ, ਸਹੀ ਹੈ, ਬਹੁਤ ਵਧੀਆ ਮੰਮੀ। ਮਤਲਬ ਤੁਹਾਨੂੰ ਕੋਈ ਮੇਰੇ ਤੋਂ ਤਰਸ ਨਹੀਂ ਆਉਣਾ ਕਦੀ, ਨਾ ਆ ਸਕਦਾ ਹੈ, ਤੇ ਨਾ ਹੀ ਮੈਂ ਕਦੀ ਉਮੀਦ ਲਾ ਸਕਦੀ ਹਾਂ। ਮੇਰੀ ਜ਼ਿੰਦਗੀ 'ਚ ਹਮੇਸ਼ਾ ਇਹ ਗੱਲ ਗੰਢ ਵੱਜ ਗਈ ਹੈ ਕਿ ਤੁਸੀਂ ਮੇਰੇ ਨਾਲ vitkara ਕਰਦੇ ਹੋ, ਔਰ ਮੇਰੇ ਨਾਲ ਨਹੀਂ, ਬੜੀਆਂ ਇਹੋ ਜਿਹੀਆਂ ਨੂੰਹਾਂ ਨਾਲ vitkara ਹੁੰਦਾ ਵਾ, ਸ਼ਾਇਦ ਵੱਡੀਆਂ ਨਾਲ, ਸ਼ਾਇਦ ਛੋਟੀਆਂ ਨਾਲ, ਜਾਂ ਜਿਨ੍ਹਾਂ ਘਰਾਂ 'ਚ ਤਿੰਨ ਜਾਂ ਚਾਰ ਨੂੰਹਾਂ ਨੇ ਉਹਨਾਂ 'ਚ ਇੱਕ ਜਾਂ ਦੋ ਨਾਲ vitkara ਹੁੰਦਾ ਹੀ ਹੁੰਦਾ। ਇਹ ਗੱਲ ਕੜਵਾ ਸੱਚ ਹੈਗਾ ਵਾ। ਜਿਹੜੀ ਖਾਸ ਤੌਰ ਤੇ ਪਹਿਲੀ ਨੂੰਹ ਆਉਂਦੀ ਹੈ ਨਾ, ਉਹ ਬੜਾ ਕੁਝ ਜਰ ਜਾਂਦੀ ਹੈ, ਇਹ ਸੋਚ ਕੇ ਕਿ ਪਤਾ ਨਹੀਂ ਦੂਜੀ ਆਈ ਉਹਦੇ ਨਾਲ ਜ਼ਿਆਦਾ ਮੋਹ ਨਾ ਪੈ ਜਾਏਗੀ, ਕਿ ਝੁੱਕ ਕੇ ਨਾ ਜ਼ਿਆਦਾ ਕੰਮ ਕਰ ਲੇਗੀ, ਜ਼ਿਆਦਾ ਸਭ ਕੁਝ ਕਰੇਗੀ। ਲੇਕਿਨ ਜਦੋਂ ਦੂਜੀ ਆ ਕੇ ਆਪਣੇ ਰੰਗ ਵਿਖਾਉਂਦੀ ਹੈ ਨਾ, ਜਾਂ ਤੀਜੀ ਆ ਕੇ ਰੰਗ ਵਿਖਾਉਂਦੀ ਹੈ, ਫੇਰ ਵੱਡੀ ਵਾਲੀ ਸਭ ਤੋਂ ਉਹ ਆਪਣੇ ਰੰਗ ਤੇਵਰ ਸਭ ਬਦਲ ਦੇਗੀ ਕਿ ਇੱਥੇ ਕੋਈ ਮਤਲਬ ਨਹੀਂ ਸੇਵਾ ਪਾਣੀ ਦਾ।
ਜਿਹਦੇ ਨਾਲ vitkara ਹੁੰਦਾ ਨਾ, ਐਂਡ ਤੇ ਕੰਮ ਵੀ ਉਹੀ ਆਉਂਦੇ, ਉਹੀ ਸਾਂਭਦੀ ਬੁਢਾਪੇ ਵਿੱਚ ਸੱਸਾਂ ਨੂੰ, ਪਰ ਫਿਰ ਵੀ vitkara ਹੁੰਦਾ ਜ਼ਰੂਰ ਹੈ।
ਉਹੀ ਆਉਂਦੇ ਨੇ। ਜੇ ਹੁੰਦਾ ਜ਼ਰੂਰ ਹੈ। ਤੁਸੀਂ ਯਾਰ ਆਪਣੀਆਂ ਧੀਆਂ ਸਮਝ ਕੇ ਸਿਰ ਤੇ ਪਿਆਰ ਦੇ ਕੇ ਲਿਆਂਦੇ ਹੋ, ਏਦਾਂ ਨਾ ਕਰਿਆ ਕਰੋ। ਦੋ ਤਿੰਨ ਨੂੰਹਾਂ ਘਰ ਚ ਹੁੰਦੀਆਂ ਨਾ ਇੱਕ ਬਰਾਬਰ, ਡਰਨ ਦੀ ਕੀ ਲੋੜ ਹੈ? ਤੁਸੀਂ ਤਾਂ ਘਰ ਦੀਆਂ ਮੋਢੇ ਗਈਆਂ ਜੇ, ਕਿਉਂ ਡਰਦੀਆਂ ਜੇ ਆਪਣੀਆਂ ਨੂੰਹਾਂ ਪੁੱਤਾਂ ਕੋਲੋਂ? ਮਾਰ ਕੇ ਚਪੇੜ ਪੁੱਤਰਾਂ ਨੂੰ ਸਮਝਾਓ ਤਾਂ ਤੂੰ ਮਾਰ ਦੋ, ਮੈਂ ਕਹਿੰਦੀ ਨੂੰਹ ਦੇ ਮੂੰਹ ਤੇ ਵੀ ਮਾਰ ਦੋ। ਬਹੁਤੀ ਉੱਚੀ ਨੀਵੀਂ ਕਰਦੇ ਤਾਂ ਉਹਦੇ ਬੁਲਾਓ ਪੇਕਿਆਂ ਨੂੰ। ਪੇਕਿਆਂ ਦੇ ਵਿੱਚ ਵੀ ਤਾਂ ਸੱਸ ਹੀ ਬੈਠੀ ਹੋਏਗੀ, ਕਿ ਉਹ ਆਪਣੀ ਨੂੰਹ ਦੀਆਂ ਸੁਣਦੀ ਹੋਏਗੀ ਜਿਹੜੀ ਧੀ ਨੂੰ ਕਹੇਗੀ ਸੁਣਾ ਦੇ ਸੱਸ ਨੂੰ। ਸੋ ਮੇਰੇ ਇਸ ਵੀਡੀਓ ਵਿੱਚ ਜਿਹੜੀ ਵਿਤਕਰਾ part three ਪਾ ਰਹੀ ਆ, ਇਹਦੇ 'ਚ ਸੱਸ ਨੇ ਕਦੀ ਸੁਧਰਨਾ ਕਿ ਨਹੀਂ ਸੁਧਰਨਾ, ਇਹ ਤਾਂ ਸਮਾਂ ਦੱਸੇਗਾ। ਪਰ ਬਹੁਤ ਘਰਾਂ 'ਚ ਕੁਝ ਹੁੰਦਾ ਜੇ ਵਿਤਕਰੇ ਵਾਲਾ, ਰੋਟੀ ਤੋਂ, ਕੱਪੜੇ ਤੋਂ, ਰਿਸ਼ਤੇਦਾਰੀਆਂ ਤੋਂ, ਜਾਂ ਦਵਾ ਦਾਰੂ ਤੋਂ, ਜਾਂ ਬੱਚੇ ਤੋਂ ਲੈ ਕੇ ਹਰ ਚੀਜ਼ ਦਾ। ਕਮੈਂਟ ਬਾਕਸ ਵਿੱਚ ਦੱਸਣਾ ਜ਼ਰੂਰ ਕਿ ਤੁਹਾਡੇ ਨਾਲ ਵੀ ਐਸਾ ਕੁਝ ਹੁੰਦਾ ਵੈ।
ਖਾਸ ਕਰ ਜਦੋਂ ਪੇਕਿਆਂ ਦਾ ਕੋਈ ਪ੍ਰੋਗਰਾਮ ਹੁੰਦਾ ਨਾ, ਉਦੋਂ ਤਾਂ ਜ਼ਿਆਦਾ ਹੀ ਹੁੰਦਾ ਵਾ।
ਉਦੋਂ
ਇੱਕ ਦੇ ਪੇਕਿਆਂ ਨਾਲ ਵੱਧ ਵਰਤਿਆ ਜਾਂਦਾ ਤੇ ਇੱਕ ਦੇ ਪੇਕਿਆਂ ਨਾਲ ਘੱਟ ਵਰਤਿਆ ਜਾਂਦਾ।
ਘੱਟ ਵਰਤਿਆ ਜਾਂਦਾ ਹੈ। ਵੀਡੀਓ ਵਧੀਆ ਲੱਗੇਗੀ ਤੇ ਸਾਰਿਆਂ ਨੂੰ ਸ਼ੇਅਰ ਕਰਨਾ ਕਿ ਦੁਨੀਆ ਵੇਖੇ। ਕਮੈਂਟ ਬਾਕਸ 'ਚ ਲਿਖ ਕੇ ਦੱਸਣਾ। ਜ਼ਿਆਦਾ ਪਸੰਦ ਆਈ ਲਾਈਕ ਕਰ ਦੇਣਾ, ਸ਼ੇਅਰ ਕਰਨਾ, ਕਮੈਂਟ ਕਰਨਾ ਔਰ ਸਬਸਕ੍ਰਾਈਬ ਕਰ ਲੈਣਾ ਚੈਨਲ, ਔਰ ਚੈਨਲ ਦੇ ਸਬਸਕ੍ਰਾਈਬ ਦੇ ਨਾਲ ਸਾਡੀ ਬੈਲ ਹੈਗੀ ਆ, ਮਾਰ ਦੇਣਾ।
ਛੋਟੀ ਜੀ ਘੰਟੀ ਵੀ ਹੈਗੀ ਆ।
ਔਰ ਅੱਜ ਸੇਵਕ ਨਹੀਂ ਹੈਗਾ, ਉਹ ਛੋਟਾ ਸੀਨ ਕਰਕੇ ਚਲਾ ਗਿਆ, ਬਦਤਮੀਜ਼ ਦਿਓਰ। ਤੇ ਵੀਡੀਓ ਲਈ ਪਿਆਰ ਦੇਣਾ ਤੇ ਸਾਡੀ ਸਤਿ ਸ੍ਰੀ ਅਕਾਲ ਤੇ ਸੇਵਕ ਦੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।